ਦੋਸਤੋ, ਮੈਂ ਤੁਹਾਡਾ ਡਾਕਟਰ GS Duggal, GD news Barnala ਤੋਂ। ਅੱਜ ਅਸੀਂ ਦੇਖ ਰਹੇ ਹਾਂ ਕਿ ਸ਼ਹਿਰ ਬਰਨਾਲਾ ਮੁਕੰਮਲ ਤੌਰ ਤੇ ਬੰਦ ਰਿਹਾ, ਜਿਸ ਦੇ ਵਿੱਚ ਦੁਕਾਨਦਾਰ ਵੀਰਾਂ ਨੇ ਸਾਥ ਦਿੱਤਾ ਤੇ ਦੂਸਰਾ ਮਤਲਬ ਦੁੱਧ ਦੀਆਂ ਡੈਰੀਆਂ ਵੀ, ਹੋਰ ਵੱਖ-ਵੱਖ ਅਦਾਰੇ ਵੀ ਜਿਹੜੇ ਹੈਗੇ ਉਹ ਕਿਸਾਨ ਜਥੇਬੰਦੀਆਂ ਦੇ ਕਹਿਣ ਤੇ, ਅਪੀਲ ਕਰਨ ਤੇ ਜਿਹੜੇ ਹੈਗੇ ਉਹ ਬੰਦ ਰੱਖੇ ਗਏ। ਹੁਣ ਸਾਡੇ ਨਾਲ ਮੌਜੂਦ ਨੇ ਬੱਸ ਸਟੈਂਡ ਰੋਡ ਦੇ ਪ੍ਰਧਾਨ ਸਰਦਾਰ ਕੁਲਦੀਪ ਸਿੰਘ ਜੀ ਜੱਸਲ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਜਿਹੜਾ ਇਹ ਸਮਾਂ ਗਾ, ਇਸ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਤੁਹਾਨੂੰ ਅਪੀਲ ਕੀਤੀ ਗਈ ਸੀ, ਤੁਸੀਂ ਸ਼ਹਿਰ ਨੂੰ ਮਤਲਬ ਮੁਕੰਮਲ ਤੌਰ ਤੇ ਬੰਦ ਵੀ ਰੱਖਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਪੂਰਾ ਸਹਿਯੋਗ ਦਿੱਤਾ।
ਜੀ।
ਅੱਜ ਦੁਕਾਨਾਂ ਤਾਂ, ਸ਼ੋਰੂਮ, ਦੁਕਾਨਾਂ ਛੋਟੀਆਂ ਵੱਡੀਆਂ ਤਾਂ ਬੰਦ ਰਹਿਣੀਆਂ ਹੀ ਰਹਿਣੀਆਂ ਸੀਆਂ।
ਜੀ।
ਚਾਹ ਦੇ ਖੋਖਿਆਂ ਤੱਕ, ਸਬਜ਼ੀ ਦੀਆਂ ਰੇਹੜੀਆਂ ਤੱਕ, ਕੁਲਚੇ ਛੋਲਿਆਂ ਤੱਕ, ਸਾਰੀ ਮਾਰਕੀਟ ਬੰਦ ਕਰਕੇ ਕਿਸਾਨ ਜਥੇਬੰਦੀਆਂ ਨੂੰ ਪੂਰਾ ਸਹਿਯੋਗ ਦਿੱਤਾ।
ਜੀ।
ਪਰ ਵਪਾਰ ਮੰਡਲ ਵੱਲੋਂ ਖੋਲ੍ਹਣ ਦਾ ਸੱਦਾ ਦਿੱਤਾ ਗਿਆ ਸੀ, ਕਿਉਂਕਿ ਖਰਚੇ ਬਹੁਤ ਪੈਂਦੇ ਨੇ ਦੁਕਾਨਦਾਰਾਂ ਨੂੰ, ਦੁਕਾਨਦਾਰਾਂ ਦੀ ਵੀ ਮਜਬੂਰੀ ਆ।
ਜੀ।
ਇਸ ਕਰਕੇ ਕਿਸੇ ਦਾ ਜੀ ਨਹੀਂ ਕਰਦਾ, ਪਰ ਗੌਰਮੈਂਟਾਂ ਨੂੰ ਇਹ ਚਾਹੀਦਾ ਵੀ ਜਿਹੜੇ ਕਿਸਾਨ ਜਥੇਬੰਦੀਆਂ ਇੰਨੇ ਚਿਰ ਤੋਂ ਸੰਘਰਸ਼ ਕਰ ਰਹੀਆਂ ਨੇ, ਉਹਨਾਂ ਨਾਲ ਬੈਠ ਕੇ ਟੇਬਲ ਤੇ ਗੱਲਬਾਤ ਕਰਨ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਬਾਜ਼ਾਰ ਬੰਦ, ਧਰਨੇ ਲੱਗਦੇ ਨੇ, ਰੋਡਾਂ ਬੰਦ ਹੁੰਦੀਆਂ ਨੇ, ਪਬਲਿਕ ਬਹੁਤ ਪਰੇਸ਼ਾਨ ਹੁੰਦੀ ਆ।
ਜੀ। ਜੀ। ਜੀ।
ਜਦੋਂ ਗੌਰਮੈਂਟਾਂ ਇਹਨਾਂ ਨਾਲ ਬੈਠ ਕੇ ਟੇਬਲ ਤੇ ਇਹਨਾਂ ਦੇ ਮਸਲੇ ਹੱਲ ਕਰਨਗੇ, ਤਾਂ ਇਹਨਾਂ ਨੂੰ ਕੋਈ ਲੋੜ ਨਹੀਂ ਪਊਗੀ ਬਾਜ਼ਾਰ ਬੰਦ ਕਰਵਾਉਣ ਦੀ ਜਾਂ ਰੋਡਾਂ ਬੰਦ ਕਰਨ ਦੀ।
ਜੀ।
ਜਦੋਂ ਸਰਕਾਰਾਂ ਨਹੀਂ ਸੁਣਦੀਆਂ ਤਾਂ ਇਹੋ ਜਿਹੇ ਸੰਘਰਸ਼ ਕਰਨੇ ਪੈਂਦੇ ਨੇ। ਪੂਰਾ ਵਪਾਰ ਮੰਡਲ ਨੇ ਪੂਰਾ ਸਹਿਯੋਗ ਦੇ ਕੇ ਪੂਰਾ ਬਾਜ਼ਾਰ ਬੰਦ ਰੱਖਿਆ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦੀਆਂ ਪੂਰਾ
ਹਾਂਜੀ ਸਰ, ਜਿਹੜਾ ਅੱਜ ਮਤਲਬ ਬਾਜ਼ਾਰ ਕਿਸਾਨ ਜਥੇਬੰਦੀਆਂ ਵੱਲੋਂ ਮਤਲਬ ਪੰਜਾਬ ਵਾਸੀਆਂ ਨੂੰ ਅਪੀਲ ਕੀਤੀ ਗਈ ਸੀ, ਜਿਸ ਦੇ ਵਿੱਚ ਬਾਜ਼ਾਰ ਬੰਦ ਨੂੰ ਲੈ ਕੇ ਤੇ ਵੱਖ-ਵੱਖ ਸੰਸਥਾਵਾਂ ਨੂੰ ਦੱਸਿਆ ਗਿਆ ਕਿ ਆਪੋ ਆਪਣਾ ਜਿਹੜਾ ਹੈਗਾ, ਜਿਵੇਂ ਕੋਈ ਦੁਕਾਨਾਂ ਹੈਗੀਆਂ, ਉਹ ਬੰਦ ਕੀਤੀਆਂ ਜਾਣ। ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਅਨਿਲ ਬੰਸਲ ਲਾਲਾ, ਪ੍ਰਧਾਨ ਵਪਾਰ ਮੰਡਲ ਬਰਨਾਲਾ।
ਜੀ।
ਤੇ ਇਹਦੇ ਵਿੱਚ ਜਿਹੜੀ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦਾ ਸੀਗਾ, ਸਾਰੇ ਕਿਸਾਨ ਜਥੇਬੰਦੀਆਂ ਵੱਲੋਂ ਨਹੀਂ ਹੈਗਾ, 30-32 ਕਿਸਾਨ ਜਥੇਬੰਦੀਆਂ।
ਜੀ।
ਇਹਦੇ ਵਿੱਚੋਂ ਮੇਰਾ ਦੋ ਚਾਰ ਕਿਸਾਨ ਜਥੇਬੰਦੀਆਂ ਦਾ ਬੰਦ ਦਾ ਐਲਾਨ ਕੀਤਾ ਗਿਆ।
ਜੀ।
ਉਹਦੇ ਵਿੱਚ ਵਪਾਰੀਆਂ ਨੂੰ ਅਪੀਲ ਕੀਤੀ ਗਈ ਹੈ ਬੰਦ ਬਾਰੇ।
ਜੀ।
ਲੇਕਿਨ ਇਹਦੇ ਵਿੱਚ ਵਪਾਰੀ ਪਹਿਲਾਂ ਹੀ ਬਹੁਤ ਜ਼ਿਆਦਾ ਪਰੇਸ਼ਾਨ ਹੈ।
ਜੀ।
ਇੰਨੇ ਪਹਿਲਾਂ ਹੀ ਬੰਦ ਹੋ ਚੁੱਕੇ, ਬੰਦ ਹੋਣ ਕਰਕੇ ਬਾਰ-ਬਾਰ ਬੰਦ, ਕਿਸੇ ਕਿਸੇ ਜਥੇਬੰਦੀ ਵੱਲੋਂ, ਕਿਤੇ ਕਿਸੇ ਜਥੇਬੰਦੀ, ਤੇ ਵਪਾਰੀਆਂ ਨੂੰ ਪਰੇਸ਼ਾਨੀ ਆਉਂਦੀ ਹੈ।
ਜੀ। ਜੀ।
ਸਾਡੀ ਇਹੀ ਹੈ ਵੀ ਜਿਹੜੇ ਕਿਸਾਨੀ ਮੁੱਦੇ ਨੇ, ਅਸੀਂ ਕਿਸਾਨਾਂ ਦੇ ਨਾਲ ਆ, ਲੇਕਿਨ ਬਾਰ-ਬਾਰ ਬੰਦ ਕਰਨ ਨਾਲ ਜਿਹੜਾ ਵਪਾਰ ਹੈ ਦਿਨੋਂ ਦਿਨ ਖਤਮ ਹੋ ਰਿਹਾ ਹੈ।
ਜੀ।
ਵੀ ਉਹਨੂੰ ਮੱਦੇਨਜ਼ਰ ਰੱਖ ਕੇ ਜਿਹੜੀ ਵੀ ਕੋਈ ਲੜਾਈ ਹੈ ਕਿਸਾਨੀ ਦੀ, ਸਟੇਟ ਗਵਰਨਮੈਂਟ ਨਾਲ ਹੈ ਜਾਂ ਸੈਂਟਰ ਨਾਲ ਹੈ, ਉਹਨਾਂ ਦੇ ਬਾਹਰ ਜਾ ਕੇ ਧਰਨੇ ਲਾਏ ਜਾਣ। ਉਹਦੇ ਨਾਲ ਅਸੀਂ ਕਿਸਾਨਾਂ ਦੇ ਨਾਲ ਵਪਾਰ ਮੰਡਲ ਵੀ ਤੇ ਵਪਾਰੀ ਵੀ ਨਾਲ ਨੇ। ਪਹਿਲਾਂ ਵੀ ਅਸੀਂ ਪੁਰਾਣੇ ਟਾਈਮ ਤੋਂ ਬਲਕਿ ਜਿਹੜਾ ਹੁਣ ਪਿੱਛੇ ਵੀ ਬੰਦ ਰਹੇ, ਹੋ ਰਹੇ, ਸਾਥ ਦਿੰਦੇ ਰਹੇ ਆ, ਲੇਕਿਨ ਇਹ ਲੰਬੀਆਂ ਲੜਾਈਆਂ ਨੇ, ਇਹਦੇ ਵਿੱਚ ਬਾਰ-ਬਾਰ ਬਾਜ਼ਾਰ ਬੰਦ ਕਰਕੇ, ਲੋਕਾਂ ਦੀ ਆਵਾਜਾਈ ਬੰਦ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ। ਸਕੂਲੀ ਬੱਚਿਆਂ ਦਾ, ਪੜ੍ਹਾਈ ਲਿਖਾਈ, ਹੈਲਥ 'ਚ ਕਿਸੇ ਨੇ ਬਾਹਰ ਅੰਦਰ ਜਾਣਾ ਹੈ, ਕਿਸੇ ਨੇ ਕੋਈ ਦੁੱਖ ਤਕਲੀਫ 'ਚ ਬਾਹਰ ਜਾਣਾ ਹੈ, ਸਾਰੇ ਲੋਕ ਇੱਥੇ ਲਵਾਰਸ ਹੋਏ ਤੁਰੇ ਫਿਰਦੇ ਨੇ। ਬਲਕਿ ਬੰਦ ਦੇ ਫਰਮਾਨ ਨਹੀਂ ਦੇਣੇ ਚਾਹੀਦੇ। ਕੋਈ ਬੰਦ ਬਾਰੇ ਵਪਾਰੀਆਂ ਨਾਲ ਮੀਟਿੰਗ ਨਹੀਂ ਕੀਤੀ, ਕੋਈ ਵਪਾਰ ਮੰਡਲ ਨਹੀਂ, ਸਿੱਧਾ ਐਲਾਨ ਕਰਤਾ ਵੀ ਰਸਤੇ ਬੰਦ, ਸੜਕਾਂ ਬੰਦ, ਪੈਟਰੋਲ ਪੰਪ ਬੰਦ, ਦਫ਼ਤਰ ਬੰਦ। ਇਹ ਚੀਜ਼ਾਂ ਚਾਹੀਦੀਆਂ ਨਹੀਂ। ਤੋਂ ਪਹਿਲਾਂ 2 ਦਿਨ ਪਹਿਲਾਂ ਮੀਂਹ ਪੈ ਕੇ ਹਟਿਆ, ਸ਼ੁੱਕਰ ਸ਼ਨੀਵਾਰ, ਕੱਲ੍ਹ ਐਤਵਾਰ ਸੀ, ਅੱਜ ਹਫ਼ਤੇ ਦਾ ਪਹਿਲਾ ਦਿਨ ਹੈ ਸੋਮਵਾਰ ਮੀਂਹ। ਬੰਦ ਕਰਾਉਣ ਨਾਲ ਇਹ ਮਤਲਬ ਕਾਰੋਬਾਰ ਦਾ ਨੁਕਸਾਨ ਹੁੰਦਾ, ਪੰਜਾਬ ਬਹੁਤ ਪਿੱਛੇ ਜਾ ਰਿਹਾ, ਪੰਜਾਬ ਸਟੇਟ ਦਾ ਬੁਰਾ ਹਾਲ ਹੈ। ਜੇ ਇਹੀ ਹਾਲ ਰਿਹਾ, ਪੰਜਾਬ ਖਤਮ ਹੋ ਜੂ, ਉੱਜੜ ਜੂ, ਪਹਿਲਾਂ ਹੀ ਉੱਜੜਨ ਦੀ ਕਗਾਰ ਤੇ ਹੈ ਆਇਆ ਹੋਇਆ। ਬਾਕੀ ਵੱਡੇ ਵੱਡੇ ਡੀ ਮਾਰਟ ਹੋਰ ਖੁੱਲੀ ਜਾਂਦੇ ਨੇ, ਵਪਾਰੀ ਤਾਂ ਪਹਿਲਾਂ ਮੰਦੀ ਦੇ ਹਾਲ 'ਚ ਨੇ, ਵਪਾਰੀ ਕਰਜ਼ੇ ਦੇ ਵਿੱਚ ਹੈਗਾ। ਬਾਕੀ ਉਹ
ਹੁਣ ਸਰਦਾਰ ਕੁਲਦੀਪ ਸਿੰਘ ਜੀ ਜੱਸਲ, ਜੋ ਬੱਸ ਸਟੈਂਡ ਯੂਨੀਅਨ ਦੇ ਪ੍ਰਧਾਨ ਨੇ, ਤੇ ਉਹਨਾਂ ਵੱਲੋਂ ਵੀ ਇਹੀ ਕਿਸਾਨ ਯੂਨੀਅਨ ਨੂੰ ਅਪੀਲ ਕੀਤੀ ਗਈ ਹੈ ਕਿ ਜਿਹੜਾ ਵੀ ਕੋਈ ਸੰਘਰਸ਼ ਵਿੱਢਣਾ ਹੁੰਦਾ ਤਾਂ ਇੱਕ ਵਾਰ ਜਦੋਂ ਵੀ ਤੁਸੀਂ ਕੋਈ ਇਸ ਤਰ੍ਹਾਂ ਦੀ ਕੋਈ ਅਪੀਲ ਕਰਦੇ ਹੋ ਜਾਂ ਆਵਾਜ਼ ਦਿੰਦੇ ਹੋ ਤਾਂ ਵਪਾਰ ਮੰਡਲ ਨਾਲ ਜਾਂ ਮਤਲਬ ਜਿਹੜੇ ਹੈਗੇ ਆ ਉੱਥੋਂ ਦੇ ਪ੍ਰੈਜ਼ੀਡੈਂਟ ਨੇ, ਮਤਲਬ ਜਿਹੜੇ ਜਿਵੇਂ ਬੱਸ ਸਟੈਂਡ ਰੋਡ ਦੇ ਹੈਗੇ ਆ ਕੁਲਦੀਪ ਜੀ, ਤਾਂ ਸਾਨੂੰ ਪਹਿਲਾਂ ਮਤਲਬ ਜਿਹੜੀ ਕੋਈ ਵੀ ਸੂਚਨਾ ਹੈਗੀ ਆ, ਉਹ ਸਹੀ ਜਾਣਕਾਰੀ ਸਾਡੇ ਨਾਲ ਮੀਟਿੰਗ ਵਿਚਾਰੀ ਜਾਵੇ ਤਾਂ ਕਿ ਅਸੀਂ ਸਹੀ ਤਰੀਕੇ ਨਾਲ ਆਪਾਂ ਉਸ ਗੱਲ ਨੂੰ ਵਿਚਾਰਿਆ ਜਾਵੇ ਕਿ ਵੀ ਕਿਸ ਤਰ੍ਹਾਂ ਉਸ ਨੇ ਉਹਨੂੰ ਬੰਦ ਰੱਖਣਾ, ਕਿਉਂਕਿ ਉਹ ਕਹਿੰਦੇ ਆ ਵੀ ਜੇ ਛੋਟੀ ਛੋਟੀ ਗੱਲ ਤੇ ਕੋਈ ਵੀ, ਜੇ ਮੰਨ ਕੇ ਚੱਲੋ ਕੋਈ ਵੀ ਬੰਦਾ ਇਹ ਕਹਿੰਦਾ ਗਾ ਵੀ ਜਿਹੜਾ ਹੈਗਾ ਇਹ ਬੰਦ ਕੀਤਾ ਜਾਵੇ ਬਾਜ਼ਾਰ, ਕੋਈ ਕੱਲ੍ਹ ਨੂੰ ਕੋਈ ਹੋਰ ਜਥੇਬੰਦੀ ਕਹਿ ਦਿੰਦੀ ਆ, ਫਿਰ ਕੋਈ ਹੋਰ ਜਥੇਬੰਦੀ ਕਹਿ ਦਿੰਦੀ ਆ, ਤਾਂ ਦੁਕਾਨਦਾਰ ਵੀਰਾਂ ਦਾ ਇਹ ਵੀ ਕਹਿਣਾ ਗਾ ਕਿ ਵੀ ਸਾਨੂੰ ਦੁਕਾਨਾਂ ਤੇ ਖਰਚੇ ਬਹੁਤ ਜ਼ਿਆਦਾ ਪੈਂਦੇ ਨੇ, ਜਿਹਦੇ ਵਿੱਚ ਇੰਪਲਾਈਜ਼ ਦੇ ਖਰਚੇ ਵੀ ਹੁੰਦੇ ਨੇ, ਦੁਕਾਨਾਂ ਦੇ ਖਰਚੇ ਵੀ ਹੁੰਦੇ ਨੇ, ਬਿਜਲੀ ਦੇ ਵੀ ਖਰਚੇ ਹੁੰਦੇ ਆ, ਮੇਨਟੇਨੈਂਸ ਦੇ ਵੀ ਖਰਚੇ ਹੁੰਦੇ ਆ। ਤੇ ਸੋ ਤਾਂ ਕਰਕੇ ਵੀ ਜਿਹੜਾ ਸਾਨੂੰ ਖਰਚੇ ਬਹੁਤ ਜ਼ਿਆਦਾ ਪੈਂਦੇ ਨੇ, ਇਸ ਕਰਕੇ ਵੀ ਜਦੋਂ ਵੀ ਕੋਈ ਗੱਲਬਾਤ ਹੁੰਦੀ ਆ ਤਾਂ ਕਿਸਾਨ ਯੂਨੀਅਨ ਜਿਹੜੀ ਹੈਗੀ ਆ ਉਹ ਸਾਡੇ ਨਾਲ ਇੱਕ ਵਾਰ ਗੱਲਬਾਤ, ਸਾਡੇ ਨਾਲ ਵਿਚਾਰ ਵਟਾਂਦਰਾ ਬਹਿ ਕੇ ਜ਼ਰੂਰ ਕਰਨ, ਤਾਂ ਕਿ ਫਿਰ ਉਹਨਾਂ ਦੀ ਗੱਲਬਾਤ ਤੋਂ।